ਸਤਿ ਸ਼੍ਰੀ ਅਕਾਲ, ਆਦਾਬ। Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਦਰਸ਼ਨ ਸਿੰਘ ਸੰਧੂ ਇਸ ਵਕਤ ਬਠਿੰਡਾ ਸਟੂਡੀਓ ਤੋਂ ਤੁਹਾਡੇ ਨਾਲ ਜੁੜਿਆ। ਅੱਜ ਤਰੀਕ ਪੰਦਰਾਂ ਅਪ੍ਰੈਲ ਆ ਤੇ ਦਿਨ ਮੰਗਲਵਾਰ ਆ ਤੇ ਤਮਾਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਅਖਬਾਰਾਂ ਦੀਆਂ ਸੁਰਖੀਆਂ ਅੱਜ ਆਪਾਂ ਵੇਖੀਆਂ ਨੇ ਤੇ Punjab ਦੇ ਵਿੱਚ ਕੀ ਹੋ ਰਿਹਾ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਸਰਦਾਰ ਜਸਬੀਰ ਸਿੰਘ ਪੱਟੀ ਸੀਨੀਅਰ ਪੱਤਰਕਾਰ ਮੇਰੇ ਨਾਲ ਜੁੜੇ ਹੋਏ ਨੇ। ਸਵਾਗਤ ਕਰਦੇ ਆ ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਨਵਾਂ ਨਵਾਂ ਪ੍ਰਧਾਨ ਨਹਾ ਧੋ ਕੇ ਬਣੇ ਨੇ ਕਹਿੰਦੇ ਵੀ, ਤੇ ਉਸ ਤੋਂ ਬਾਅਦ ਕਹਿੰਦੇ ਹੁਣ ਬਾਦਲ ਦਲ ਦੇ ਆਗੂਆਂ ਤੇ ਨਸ਼ਾ ਵਿਰੋਧੀ ਏਜੰਸੀ NCB ਦੇ ਰੇਡ ਸ਼ੁਰੂ ਹੋ ਗਏ ਆ, ਇਹਨਾਂ ਦੀਆਂ ਚਿੰਤਾਵਾਂ ਵੱਧ ਗਈਆਂ। ਕੀ ਕਾਰਨ ਨੇ, ਰੇਡ ਕਿਉਂ ਅਕਾਲੀ ਆਗੂਆਂ ਤੇ ਹੋ ਰਹੇ ਆ, ਇਹਦੀ ਵਜ੍ਹਾ ਕੀ ਹੈ ਤੇ ਹੋ ਕੀ ਰਿਹਾ?
ਵੇਖੋ ਜੀ, ਰੇਲ ਰੂਟ ਤੇ ਕੀ ਹੋਣੇ ਐਵੇਂ ਕੋਈ ਖਾਨਾ ਪੂਰਤੀ ਹੋਊਗੀ। ਖਡੂਰ ਸਾਹਿਬ ਵਿਧਾਨ ਸਭਾ ਹਲਕੇ ਦੇ ਵਿੱਚ ਕਿਸੇ ਵੇਲੇ ਤੂਤੀ ਬੋਲਦੀ ਸੀ ਰਣਜੀਤ ਸਿੰਘ ਬ੍ਰਹਮਪੁਰੇ ਦੀ।
ਜੀ ਬਿਲਕੁਲ ਬਿਲਕੁਲ।
ਉਹ ਐਮਪੀ ਬਣ ਜਾਂਦੇ ਨੇ ਦੋ ਹਜ਼ਾਰ ਨੌ ਤੋਂ ਲੈ ਕੇ ਚੌਦਾਂ ਤੱਕ ਰਹਿੰਦੇ ਐਮਪੀ ਰਹਿੰਦੇ, ਫਿਰ ਚੌਦਾਂ ਤੋਂ ਲੈ ਕੇ ਤੇ ਉੱਨੀ ਤੱਕ ਐਮਪੀ ਰਹਿੰਦੇ ਨੇ ਉਹ।
ਜੀ ਜੀ
ਉਦੋਂ ਜਦੋਂ ਉਹ ਸ਼ੂਟਿੰਗ ਦਿੰਦੇ ਆ ਤੇ ਫਿਰ ਉਹਨਾਂ ਦੇ ਮੁੰਡੇ ਨੂੰ ਟਿਕਟ ਦਿੱਤੀ ਜਾਂਦੀ ਹੈ। ਵੇਖੋ ਸਾਡੀਆਂ ਮਹਾਨ ਹਸਤੀਆਂ, ਪਾਰਟੀ 'ਚ ਕੋਈ ਵਰਕਰ ਕਿਉਂ ਨਹੀਂ ਜਿੰਦਾ ਹੈਗਾ, ਕਾਕੇ ਕਾਕਾ ਜੀ ਜਿੰਦਾ ਨੇ ਬਸ।
ਜੀ ਹੂੰ
ਚਲੋ ਡੇਢ ਸਾਲ ਵਾਸਤੇ ਉਹ ਵੀ ਮੰਤਰੀ ਬਣ ਜਾਂਦੇ ਨੇ ਜਦੋਂ ਇਹ ਇਲੈਕਸ਼ਨ ਲੜਦੇ ਨੇ,
ਜੀ।
ਤੇ ਜਦੋਂ ਉਹ ਮੰਤਰੀ ਬਣ ਜਾਂਦੇ ਨੇ, ਸੌਰੀ ਐਮਐਲਏ ਬਣ ਜਾਂਦੇ ਨੇ, ਤੇ ਉਸ ਤੋਂ ਬਾਅਦ ਫਿਰ ਵਕਾਰ ਹੀ ਬੰਦੇ ਬਣ ਜਾਂਦਾ ਵੀ ਮੈਂ ਐਮਐਲਏ ਰਿਟਾਇਰ ਹਾਂ।
ਹੂੰ ਬਿਲਕੁਲ।
ਹੁਣ ਉਹਨਾਂ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਹੈਗਾ ਗੁਰਸ਼ਰਨ ਸਿੰਘ ਉੱਥੇ
ਜੀ।
ਇਹ ਜਿਹੜੇ ਮਾਨਯੋਗ ਸਾਡੇ ਗੁਰਚਰਨ ਗੁਰ ਗੁਰਸੇਵਕ ਸਿੰਘ ਗੁਰਸੇਵਕ ਸਿੰਘ ਉਹ ਵਿਅਕਤੀ ਨੇ ਜਿਹਨੇ ਬਕਾਇਦਾ ਤੌਰ ਤੇ ਬ੍ਰਹਮਪੁਰਾ ਸਾਹਿਬ ਦੀ ਜਿਹੜੀ ਚੋਣ ਸ਼ੁਰੂ ਹੁੰਦੀ ਆ,
ਜੀ ਜੀ,
ਉਹਨਾਂ ਨੂੰ ਬਕਾਇਦਾ ਤੌਰ ਤੇ ਪੰਜਾਹ ਲੱਖ ਰੁਪਏ ਦਾ ਚੈੱਕ ਦਿੱਤਾ ਸੀ ਜਨਤਕ ਤੌਰ ਤੇ ਵੀ ਇਲੈਕਸ਼ਨ ਫੰਡ।
ਜੀ।
ਜਿਹੜਾ ਵਿਅਕਤੀ ਪੰਜਾਹ ਲੱਖ ਦਾ ਇੱਕ ਸਧਾਰਨ ਵਿਅਕਤੀ ਚੈੱਕ ਦੇ ਸਕਦਾ ਇਲੈਕਸ਼ਨ ਫੰਡ, ਤੇ ਉਹ ਤੁਹਾਨੂੰ ਪਤਾ ਫਿਰ ਛੋਟੀ ਮੋਟੀ ਥੋੜੀ ਸਿਆਸੀ ਹੋਊਗਾ।
ਬਿਲਕੁਲ ਜੀ।
ਉਹਨਾਂ ਦੇ ਨਾਲ ਬਕਾਇਦਾ ਤੌਰ ਤੇ ਇੱਕ ਮਾਝਾ ਜ਼ੋਨ ਦੇ ਜਨਰਲ ਸਕੱਤਰ ਨੇ ਗੁਰਨਾਮ ਸਿੰਘ, ਅਕਾਲੀ ਦਲ ਬਾਦਲ ਦੇ
ਜੀ, ਹੂੰ
ਗੁਰਨਾਮ ਸਿੰਘ ਭੂਰੇ ਤੇ ਇਹਨਾਂ ਦੇ ਸਾਬਕਾ ਅਕਾਲੀ ਸਰਪੰਚ ਨੇ ਪਰਵਿੰਦਰ ਸਿੰਘ ਪੀਕਾ ਮਾਣੋਚਾਹਲ ਤੇ ਸਾਬਕਾ ਸਰਪੰਚ ਹੈਗੇ ਨੇ ਗੁਰਪ੍ਰੀਤ ਸਿੰਘ ਗੋਲਡੀ ਖਾਰਾ
ਜੀ, ਜੀ।
ਇਹਨਾਂ ਦੇ ਘਰਾਂ ਦੇ ਉੱਤੇ
ਹੂੰ
ਬਕਾਇਦਾ ਤੌਰ ਤੇ ਅੱਜ ਸਵੇਰੇ ਐਨਸੀਬੀ ਨੇ, ਕੱਲ ਸਵੇਰੇ ਐਨਸੀਬੀ ਵਾਲਿਆਂ ਜਿਹੜੇ ਸੀ National Control Bureau, Narcotic Bureau Control, ਉਹਨਾਂ ਨੇ ਰੇਡ ਕੀਤਾ ਜੀ।
ਜੀ।
ਭਾਵੇਂ ਕਿ ਇਹਨਾਂ ਦੇ ਕੋਲੋਂ ਕਿਸੇ ਪ੍ਰਕਾਰ ਦੀ ਕੋਈ ਚੀਜ਼ ਬਰਾਮਦ ਨਹੀਂ ਕੀਤੀ ਗਈ, ਲੇਕਿਨ ਘੱਟੋ ਘੱਟ ਤਿੰਨ ਘੰਟੇ ਰੇਡ ਚੱਲਿਆ ਇਹਨਾਂ ਦੇ ਘਰਾਂ ਦੇ ਉੱਤੇ।
ਹੂੰ
ਜਿਹੜੀਆਂ ਗੱਡੀਆਂ ਆਈਆਂ ਸੀਗੀਆਂ,
ਹੂੰ
ਜਿਹੜੀਆਂ ਗੱਡੀਆਂ ਆਈਆਂ ਸੀ ਐਨਸੀਬੀ ਦੀਆਂ ਇਹਨਾਂ ਦੇ ਘਰਾਂ ਦੇ, ਉਹ ਰਾਜਸਥਾਨ ਦੇ ਨੰਬਰਾਂ ਵਾਲੀਆਂ ਸੀ।
ਹੂੰ ਹੂੰ ਜੀ।
ਹੁਣ ਜਦੋਂ ਇਹਨਾਂ ਦਾ ਸਵੇਰੇ ਸਾਢੇ ਨੌ ਤੋਂ ਲੈ ਕੇ ਸਾਢੇ ਬਾਰਾਂ ਤੱਕ ਤਲਾਸ਼ੀ ਮੁਹਿੰਮ ਚੱਲਦੀ ਆ ਤੇ ਆਟੋਮੈਟਿਕਲੀ ਲੋਕ ਵੀ ਇਕੱਠੇ ਹੁੰਦੇ ਆ, ਤੇ ਫਿਰ ਲੋਕ ਜਿਹੜੇ ਨੇ ਉਹ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ, ਵੱਡਾ ਬਣਿਆ ਫਿਰਦਾ ਸੀ ਅਕਾਲੀ, ਆਹ ਘੇਰੇ ਨਾ ਇਹਨਾਂ ਅਗਲਿਆਂ ਨੇ।
ਹੂੰ ਹੂੰ ਜੀ।
ਹੁਣ ਜਿਹੜੇ ਰਵਿੰਦਰ ਸਿੰਘ ਨੇ, ਇਹ ਚਾਰੇ ਨੇਤਾ ਹੀ ਰਵਿੰਦਰ ਸਿੰਘ ਜਿਹੜਾ ਬ੍ਰਹਮਪੁਰਾ ਦਾ ਬੇਟਾ ਉਹਦੇ ਨਜ਼ਦੀਕੀ ਹੈ।
ਹੂੰ ਜੀ।
ਬ੍ਰਹਮਪੁਰਾ ਕਹਿੰਦਾ ਵੀ ਇਹ ਜਿਹੜੀ ਆ ਏਜੰਸੀਆਂ ਦੀ ਦੁਰਵਰਤੋਂ ਕਰਕੇ ਉਹਨਾਂ ਤੇ ਰੇਡ ਕੀਤਾ ਗਿਆ। ਚਲੋ ਇਹ ਵੀ ਗੱਲ ਠੀਕ ਆ ਵੀ ਦੁਰਵਰਤੋਂ ਕੀਤੀ ਜਾਂਦੀ ਆ,
ਜੀ।
ਪਰ ਮੈਂ ਸੰਧੂ ਸਾਹਿਬ ਇਹ ਗੱਲ ਕਹਿ ਦਿਆਂ,
ਜੀ।
ਲੁਧਿਆਣੇ ਦੇ ਵਿੱਚ ਸੰਦੀਪ ਸੰਧੂ ਸੰਧੀ ਇੱਕ ਮੁੰਡਾ ਹੁੰਦਾ ਸੀ,
ਜੀ।
ਉਹਦਾ ਇੱਕ ਦੋ ਵਾਰੀ ਪੁਲਿਸ ਦਾ ਵੀ ਪੰਗਾ ਪਿਆ
ਹੂੰ
ਤੇ ਬਿਕਰਮ ਸਿੰਘ ਮਜੀਠੀਆ ਦਾ ਖਾਸਮ ਖਾਸ ਹੁੰਦਾ ਸੀ।
ਜੀ।
ਉਹ ਖਾਸਮ ਖਾਸ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਦੀ ਕੰਪੇਨ ਚ ਆਉਂਦੇ ਨੇ ਤੇ ਆ ਕੇ ਉੱਥੇ ਲੋਕਾਂ ਨੂੰ, ਗਰੀਬਾਂ ਨੂੰ ਪੈਸੇ ਵੰਡਦੇ ਆ, ਤੇ ਉਹ ਫਿਰ ਜਿਹੜੇ ਕਾਂਗਰਸੀ ਹੁੰਦੀ ਉਹ ਬੜੇ ਘੱਟ ਹੁੰਦੇ ਆ,
ਹੂੰ ਜੀ।
ਉਹਨਾਂ ਨਾਲ ਝੜਪ ਹੁੰਦੀ ਹੈ, ਭੱਜ ਉੱਠਦੇ ਉੱਥੋਂ।
ਹੂੰ
ਉਹ ਕਾਂਗਰਸੀ ਬਿਆਸ ਤੱਕ ਪਿੱਛਾ ਕਰਕੇ ਇਹਨਾਂ ਦੀ ਫੜ ਕੇ ਜਾਂਦੇ ਇਹਨਾਂ ਨੂੰ,
ਜੀ।
ਪੱਗਾਂ ਪੁੱਗਾਂ ਲੈ ਜਾਂਦੀਆਂ।
ਹੂੰ
ਇਹ ਫਿਰ ਜਿਹੜਾ ਸੰਨੀ ਆ ਉਹ ਕਿਸੇ ਮੁਸੀਬਤ 'ਚ ਫਸ ਜਾਂਦਾ, ਕਿਸੇ ਅਫਸਰ ਨਾਲ ਦਾ ਪੰਗਾ ਪੈ ਜਾਂਦਾ ਤੇ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਸੁਖਬੀਰ ਸਿੰਘ ਬਾਦਲ ਨਾਲ ਖਾਸਮ ਖਾਸ, ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਅਫਸਰਾਂ ਨੂੰ ਵੀ ਸਾਡਾ ਕੋਈ ਖਾਸਮ ਖਾਸ ਨਹੀਂ ਹੈਗਾ, ਜੋ ਕਰਨਾ ਕਰ ਲਓ ਤੁਸੀਂ।
ਜੀ। ਹੂੰ ਜੀ।
ਉਹ ਤੁਹਾਨੂੰ ਪਤਾ ਹੈ ਕਿ ਇੱਕ ਬੜਾ ਤਕੜਾ ਕਾਂਡ ਹੋਇਆ ਸੀ ਲੁਧਿਆਣੇ ਵਿੱਚ, ਇੱਕ ਐਸਸੀ ਦੀ ਲੱਤ ਉਹਦੀ ਟੁੱਟੀ ਸੀਗੀ।
ਜੀ।
ਉਦੋਂ ਬਾਅਦ ਫਿਰ ਇਹ ਬਿਕਰਮ ਮਜੀਠੀਏ ਕੋਲ ਆਉਂਦਾ,
ਹੂੰ
ਉਹਨੂੰ ਕਹਿੰਦਾ ਯਾਰ ਮੈਂ ਕਸੂਤਾ ਫਸਿਆ ਪਿਆ, ਮੇਰੀ ਕੋਈ ਮਦਦ ਕਰ ਦੇ, ਤੇਰੀ ਖਾਤਰ ਪੱਗਾਂ ਉਹਨੂੰ ਆਈਆਂ, ਛੱਤਰ ਵੀ ਖਾਧੇ ਆ।
ਹਾਂਜੀ। ਹੂੰ
ਤੇ ਬਿਕਰਮ ਮਜੀਠੀਆ ਉਹਦੇ ਅੱਗੇ ਚੈੱਕ ਬੁੱਕ ਕਰਾਂਦਾ, ਜਿੰਨੇ ਪੈਸੇ ਭਰਨੇ ਪੱਗਾਂ ਲਵਾਉਣ ਦੇ ਭਰ ਲਾ।
ਅੱਛਾ।
ਉਹ ਉੱਥੋਂ ਫਿਰ ਵਾਪਸ ਮੁੜ ਜਾਂਦਾ ਤੇ ਕ੍ਰਿਸਟਲ ਹੋਟਲ ਜਿੱਥੇ ਬੈਠਾ ਫਿਰ ਬੜਾ ਬੁੱਕ ਬੁੱਕ ਰੋਂਦਾ ਵੀ ਮੇਰੀ ਆਹ ਕਦਰ ਕੀਤੀ ਨੀ ਲੋਕਾਂ ਨੇ।
ਹੂੰ
ਉਹ ਵਾਪਸ ਜਾਂਦਾ ਵਾ ਉਹ ਫਿਰ ਸੁਸਾਈਡ ਕਰ ਲੈਂਦਾ।
ਵਾਹ, ਅੱਛਾ ਜੀ।
ਉਹ ਜਿਹੜੀ ਸੁਸਾਈਡ ਕਰਦਾ ਉਹ ਤੇ ਦਬਾ ਦਿੱਤੀ ਜਾਂਦੀ ਆ, ਉਹ ਕਹਿੰਦੇ ਸਧਾਰਨ ਮੌਤ ਦੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾਂਦਾ ਕਿ ਸਰਕਾਰ ਅਕਾਲੀਆਂ ਦੀ ਸੀਗੀ।
ਹੂੰ। ਹੂੰ।
ਮੈਂ ਨਾ ਵੀ ਐਨਸੀਬੀ ਨੇ ਇਹ ਰੇਡ ਕੀਤਾ, ਜੇ ਕਿਤੇ ਇਹੋ ਜਿਹੇ ਈਡੀ ਦੇ ਰੇਡ ਜਾਂ ਸੀਬੀ ਦੇ ਰੇਡ ਹੋ ਜਾਣ ਤੇ ਬੜਾ ਕੁਝ ਨਿਕਲ ਸਕਦਾ ਉੱਥੋਂ।
ਜੀ।
ਕੱਲਾ ਅਕਾਲੀਆਂ ਦਾ ਨਹੀਂ, ਕਾਂਗਰਸ ਨਿਕਲ ਸਕਦਾ, ਆਪ ਵਾਲੇ ਵੀ ਨਿਕਲ ਸਕਦਾ ਬੜਾ ਕੁਝ।
ਹੂੰ।
ਉਹ ਸੰਨੀ ਨੇ ਨਾਲ ਰਲ ਕੇ ਇਹਨਾਂ ਨੇ ਕੀ ਕੀਤਾ ਜੀ, ਝਗੜੇ ਵਾਲੀਆਂ ਪ੍ਰਾਪਰਟੀਆਂ ਸੀ ਉੱਥੇ ਲੁਧਿਆਣੇ ਦੇ ਵਿੱਚ, ਦਸ ਜਿਹੜੀਆਂ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਸੀਗੀਆਂ,
ਜੀ। ਹੂੰ।
ਉਹ ਪਹਿਲਾਂ ਤੇ ਪੁਲਿਸ ਭੇਜ ਕੇ ਕਬਜ਼ੇ ਕੀਤੇ ਤੇ ਮੁੜ ਕੇ ਆਪ ਹੀ ਮਹਿੰਗੀਆਂ ਸਸਤੀਆਂ ਖਰੀਦ ਕੇ ਤੇ ਗਾਂਹ ਵੇਚੀਆਂ ਮਹਿੰਗੇ ਭਾਅ।
ਜੀ।
ਇਹ ਸੀ ਇਹਨਾਂ ਦੀ ਕਾਰਗੁਜ਼ਾਰੀ। ਇਸ ਕਰਕੇ ਆਹ ਜਿਹੜਾ ਬੰਦਾ ਪੰਜਾਹ ਲੱਖ ਦਾ ਚੈੱਕ ਬ੍ਰਹਮਪੁਰੇ ਲੈਂਦਾ ਵੀ ਆਹ ਲਓ ਜੀ ਇਲੈਕਸ਼ਨ ਫੰਡ ਲੈ ਲਓ ਮੇਰੇ ਕੋਲ,
ਹਾਂਜੀ।
ਉਹ ਕਿੱਡੀ ਵੱਡੀ ਅਸਾਮੀ ਹੋਊਗਾ।
ਬਿਲਕੁਲ ਜੀ, ਬਿਲਕੁਲ।
ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਇੱਕ ਰਿਸ਼ਤੇਦਾਰ ਮੁੰਡਾ ਸੰਨੀ, ਉਹ ਵੀ ਸੰਨੀ ਹੈ,
ਹੂੰ।
ਉਹਨੂੰ ਉਹਦੇ ਰਿਸ਼ਤੇਦਾਰ ਕਹਿੰਦੇ ਵੀ ਤੈਨੂੰ ਅਮਰੀਕਾ ਲੈ ਚੱਲੀਏ।
ਅੱਛਾ ਜੀ।
ਕਹਿੰਦਾ ਕਾਹਦੇ ਵਾਸਤੇ, ਪੈਸੇ ਕਮਾਉਣੇ ਆ ਨਾ, ਆਪਣੀ ਤੇ ਕੈਰੋਂ ਵਾਲੇ ਨੇ ਇੱਥੇ ਅਮਰੀਕਾ ਬਣਾਈ ਹੈ।
ਹੂੰ। ਅੱਛਾ ਜੀ।
ਇਸ ਕਰਕੇ ਇਹਨਾਂ ਲੋਕਾਂ ਦੇ ਜੇ ਕੋਈ ਰੇਡ ਹੈਗਾ ਤੇ ਦਾਲ ਚ ਕਾਲਾ ਜ਼ਰੂਰ। ਗੱਲ ਠੀਕ ਆ, ਨਹੀਂ ਕੁਝ ਬਰਾਮਦ ਹੋਇਆ ਉਹ ਵਾਪਸ ਚਲੇ ਗਏ, ਵੱਖਰੀ ਗੱਲ ਆ।
ਹੂੰ।
ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਿੱਟੇ ਕੁਝ ਹੋਰ ਗੰਭੀਰ ਨਿਕਲਣਗੇ, ਪੋਸੀਬਿਲਿਟੀ ਵੀ ਜੇ ਇਨਫੋਰਮੇਸ਼ਨ ਕੋਈ ਕਿਸੇ ਵੇਲੇ ਮਿਸ ਹੋ ਜਾਂਦੀ ਹੈ।
ਜੀ।
ਇਸ ਕਰਕੇ ਇਹਨਾਂ ਲੋਕਾਂ ਦੀ ਜਿਹੜੀ ਆ ਮੈਂ ਸੋਚਦਾ ਵੀ ਜ਼ਰੂਰ ਅਵੱਸ਼ ਇਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ। ਜੇ ਕੋਈ ਗਲਤ ਕੰਮ ਕਰਦਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਉਹਨੂੰ।
ਜੀ।
ਜੀ
ਜੀ ਭੱਟੀ ਸਾਹਿਬ, ਅੱਛਾ, ਇੱਕ ਮਸਾਂ ਮਸਾਂ ਜਿਹੜਾ ਹੈਗਾ ਸੁਖਬੀਰ ਬਾਦਲ ਧਾਮੀ ਸਾਹਿਬ ਹੋਰਾਂ ਨੂੰ ਮੁੜ ਵਾਪਸ ਲੈ ਕੇ ਆਏ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ। ਹੁਣ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀਆਂ ਦੀ ਜਿਹੜੀ ਮੀਟਿੰਗ ਹੈ ਤੇ ਕਹਿੰਦੇ ਧਾਮੀ ਸਾਹਿਬ ਅਸਤੀਫਾ ਫਿਰ ਦੇ ਸਕਦੇ ਆ, ਇਹ ਕੀ ਚੱਲ ਰਿਹਾ?
ਹੂੰ
ਅਸਤੀਫੇ ਅਸਤੀਫੇ ਦੀ ਖੇਡ ਕਿਉਂ ਹੋ ਰਹੀ ਹੈ?
ਧਾਮੀ ਸਾਹਿਬ ਨਾਲ ਜਿਹੜੇ ਕੋਈ ਸਮਝੌਤੇ ਕੀਤੇ ਸੀ, ਗੱਲਾਂ ਬਾਤਾਂ ਕੀਤੀਆਂ ਸੀ, ਸ਼ਾਇਦ ਸੁਖਬੀਰ ਸਿੰਘ ਬਾਦਲ ਤੇ ਖਰੇ ਨਹੀਂ ਉਤਰੇ।
ਜੀ।
ਧਾਮੀ ਸਾਹਿਬ ਸੁਖਬੀਰ ਸਿੰਘ ਬਾਦਲ ਦੀ ਤਾਜਪੋਸ਼ੀ ਸਮਾਗਮ ਦੇ ਵਿੱਚੋਂ ਵੀ ਗੈਰ ਹਾਜ਼ਰ ਰਹੇ।
ਹੂੰ।
ਬਹਾਨਾ ਕੀ ਸੀ? ਮੇਰੇ ਪੇਟ 'ਚ ਦਰਦ ਹੁੰਦੀ ਹੈ ਜੀ।
ਹੂੰ।
ਦੂਸਰੇ ਪਾਸੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਲਾਏ ਆ ਤੋਂ ਜ਼ਿਲ੍ਹਾ ਜਲੰਧਰ ਦੇ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ, ਉਹ ਵੀ ਗਾਇਬ ਰਹੇ।
ਹੂੰ।
ਜੇ ਗਾਇਬ ਆ ਤੇ ਇਹਦਾ ਮਤਲਬ ਵੀ ਕਿਤਨੇ ਕਿਤੇ ਨਾਰਾਜ਼ਗੀ ਸੁਖਬੀਰ ਬਾਦਲ ਨਾਲ ਧਾਮੀ ਸਾਹਿਬ ਦੀ ਹੈਗੀ।
ਹੂੰ।
ਜਿਹੜੀਆਂ ਸ਼ਰਤਾਂ 'ਚ ਜਿਹੜੀਆਂ ਗੱਲਾਂ ਕਰਕੇ ਉਹਨਾਂ ਲਿਆਂਦੇ ਸੀ, ਆਪਣੇ ਅਸਤੀਫੇ ਵਾਪਸ ਲਏ ਸੀਗੇ।
ਹੂੰ।
ਤੇ ਦੂਸਰੀ ਚੀਜ਼, ਅਸਤੀਫਾ ਵਾਪਸ ਨਹੀਂ ਲਿਆ ਉਹਨਾਂ ਨੇ।
ਅੱਛਾ ਜੀ।
ਆਪ ਹੀ ਉਹ ਕਹਿੰਦੇ ਮੈਂ ਅਸਤੀਫਾ ਵਾਪਸ ਲਿਆ, ਮੇਰਾ ਅਸਤੀਫਾ ਨਾ ਪ੍ਰਵਾਨ ਨਹੀਂ ਕੀਤਾ।
ਪ੍ਰਵਾਨ ਨਹੀਂ ਕੀਤਾ। ਹੂੰ।
ਤੇ ਜਿੰਨਾ ਚਿਰ ਪ੍ਰਵਾਨ ਨਹੀਂ ਕੀਤਾ ਓਨਾ ਚਿਰ ਮੈਂ ਪ੍ਰਵਾਨ ਪ੍ਰਧਾਨਗੀ ਕਰ ਸਕਦਾ ਨਾ।
ਜੀ।
ਹੁਣ ਚੱਕਰ ਇਹ ਆ ਵੀ ਜਿਹੜਾ ਬਾਬਾ ਹਰਨਾਮ ਸਿੰਘ ਧੂਮਾ ਸੀ, ਉਹਨਾਂ ਨੇ ਧਰਨਾ ਦਿੱਤਾ ਸੀ ਉਸ ਦਿਨ ਉੱਥੇ,
ਬਿਲਕੁਲ ਬਿਲਕੁਲ ਜੀ।
ਤੇ ਦੂਜੇ ਪਾਸੇ ਉਹਨਾਂ ਪੰਦਰਾਂ ਤਰੀਕ ਦਾ ਅਲਟੀਮੇਟਮ ਦਿੱਤਾ ਸੀ ਵੀ ਜਿਹੜੇ ਜਥੇਦਾਰ ਘਰ ਨੂੰ ਤੋਰੇ ਤਿੰਨੇ ਜੇ ਬਹਾਲ ਨਾ ਕੀਤੇ ਗਏ ਤੇ ਫਿਰ ਪੰਦਰਾਂ ਤੋਂ ਬਾਅਦ ਅਸੀਂ ਫਿਰ ਮੀਟਿੰਗ ਕਰਾਂਗੇ
ਹਾਂਜੀ।
ਤੇ ਕੋਈ ਵੱਡਾ ਐਕਸ਼ਨ ਕਰਾਂਗੇ।
ਹੂੰ।
ਦੂਸਰੀ ਚੀਜ਼
ਜੀ।
ਗਿਆਨੀ ਹਰਪ੍ਰੀਤ ਦੇ ਉੱਤੇ ਜੇ ਤੁਸੀਂ ਦੋਸ਼ ਲਾ ਕੇ ਉਹਨੂੰ ਘਰ ਨੂੰ ਤੋਰਿਆ,
ਜੀ।
ਅਜੇ ਤੱਕ ਪ੍ਰੋਪਰਲੀ ਉਹ ਤੁਸੀਂ ਉਹਦੀ ਰਿਪੋਰਟ ਸਬਮਿਟ ਨਹੀਂ ਕੀਤੀ ਵੀ ਰਿਪੋਰਟ 'ਚ ਆਇਆ ਕੀ ਤੇ ਕੀ ਕੀਤਾ ਕੀ ਨਹੀਂ ਕੀਤਾ।
ਅੱਛਾ ਜੀ।
ਦੂਸਰੀ ਅਗਲੀ ਚੀਜ਼
ਹੂੰ।
ਵੀ ਉਹ ਉਸ ਉਸ ਜਿਹੜੀ ਬਕਾਇਦਾ ਤੌਰ ਤੇ ਜਿਹੜੀ ਰਿਪੋਰਟ ਸੀਗੀ ਜਿਹਦੇ ਉਹਨਾਂ ਘਰ ਨੂੰ ਤੋਰਿਆ ਸੀ, ਉਹਦੇ ਉੱਤੇ ਅਕਾਲ ਤਖਤ ਦੇ ਤਤਕਾਲੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਟਿੱਪਣੀ ਕੀਤੀ ਸੀ ਵੀ ਇਹ ਬਿਲਕੁਲ ਗੈਰ ਕਾਨੂੰਨੀ ਆ, ਉਹਦੇ ਨਾਲ ਧੱਕਾ ਕੀਤਾ ਜਾ ਰਿਹਾ, ਉਹਨੂੰ ਜਾਣਬੁੱਝ ਕੇ ਕੱਢਿਆ ਜਾਂਦਾ, ਕੋਈ ਕਸੂਰ ਨਹੀਂ ਹੈਗਾ।
ਜੀ।
ਤੇ ਧਾਮੀ ਸਾਹਿਬ ਨੇ ਉਹਨੂੰ ਨੈਤਿਕਤਾ ਦੇ ਆਧਾਰ ਤੇ ਵੀ ਮੇਰੀ ਨੈਤਿਕਤਾ ਜਿਹੜੀ ਆ ਉਹਨੂੰ ਠੇਸ ਪੁੱਜੀ ਆ ਤੇ ਮੈਂ ਆਪਣਾ ਅਸਤੀਫਾ ਦਿੰਦਾ।
ਠੀਕ ਪਹੁੰਚ। ਹੂੰ।
ਹੁਣ ਹੋ ਸਕਦਾ ਧਾਮੀ ਸਾਹਿਬ ਨੇ ਗੱਲਬਾਤ ਹੋਈ ਹੋਵੇ ਵੀ ਚਲੋ ਤੁਹਾਡੇ ਦੋ ਜਥੇਦਾਰ ਬਹਾਲ ਕਰ ਦਿਆਂਗੇ ਆਪਾਂ, ਕੋਈ ਗੱਲ ਨਹੀਂ,
ਹੂੰ।
ਲੇਕਿਨ ਨਾ ਦੋ ਜਥੇਦਾਰ ਬਹਾਲ ਹੋਏ
ਜੀ।
ਤੇ ਨਾ ਅਗਲੀ ਕਾਰਵਾਈ ਚੱਲੀ।
ਹੂੰ।
ਦੂਸਰੀ ਚੀਜ਼,
ਜੀ।
ਤੁਹਾਨੂੰ ਇਹ ਪਤਾ ਹੋਏਗਾ ਵੀ ਪਿਛਲੇ ਦਿਨ ਹੀ ਜਿਹੜੇ ਗੜਗੱਜ ਸੀਗੇ ਉਹਨਾਂ ਨੇ ਇੱਕ ਮੀਟਿੰਗ ਕੀਤੀ ਸੀ।
ਹਾਂਜੀ ਹਾਂਜੀ।
ਮੀਟਿੰਗ ਦੇ ਵਿੱਚ ਦਰਬਾਰ ਸਾਹਿਬ ਦੇ ਕਿਸੇ ਵੀ ਗ੍ਰੰਥੀ ਨੇ ਉਹਨਾਂ ਨਾਲ ਬਹਿਣ ਤੋਂ ਇਨਕਾਰ ਕਰਤਾ ਸੀ ਵੀ ਅਸੀਂ ਨਾਲ ਨਹੀਂ ਬਹਿ ਸਕਦੇ।
ਹੂੰ।
ਜਿਹੜੇ ਬਾਕੀ ਬੈਠੇ ਵੀ ਸੀਗੇ ਉਹਨਾਂ ਬਹਿੰਦੇ ਸਾਰ ਹੀ ਕਹਿਤਾ ਸੀ ਵੀ ਜੇ ਤੁਸੀਂ ਦੋ ਦਸੰਬਰ ਦੇ ਹੁਕਮਨਾਮਿਆਂ ਤੇ ਕੋਈ ਛੇੜਖਾਨੀ ਕੀਤੀ ਤਾਂ ਅਸੀਂ ਉੱਠ ਕੇ ਚੱਲ ਜਾਣਾ।
ਜੀ। ਜੀ।
ਲੇਕਿਨ ਉੱਪਰੋਂ ਉਹਨੂੰ ਹੁਕਮ ਸੀ ਵੀ ਇਹ ਜਿਹੜੀ ਭਰਤੀ ਕਮੇਟੀ ਇੱਥੇ ਰੋਕ ਵੀ ਲਗਾਈ ਜਾਣੀ ਚਾਹੀਦੀ ਹੈ ਤੇ ਸਾਡਾ ਫਖਰੇ ਕੌਮ ਵਾਪਸ ਵੀ ਕੀਤਾ ਜਾਣਾ ਚਾਹੀਦਾ।
ਅੱਛਾ ਜੀ।
ਜੇ ਉਹ ਦੋ ਚੀਜ਼ਾਂ ਕਰਦੇ ਸੀ ਤੇ ਇਹਦਾ ਮਤਲਬ ਸੀਗਾ ਵੀ ਜਿਹੜੀ ਦੋ ਦਸੰਬਰ ਦੀ ਹੁਕਮਨਾਮੇ ਦੀ ਉਲੰਘਣਾ ਹੁੰਦੀ ਸੀ।
ਹੂੰ।
ਹੁਣ ਗੁਰਗੱਜ ਸਾਹਿਬ ਨੂੰ ਕਰ ਨਹੀਂ ਸਕੇ।
ਹੂੰ।
ਹੁਣ ਗੁਰਗੱਜ ਸਾਹਿਬ ਨੂੰ ਸ਼ੀਸ਼ਾ ਵਿਖਾਉਣਾ ਸੀਗਾ।
ਜੀ।
ਫਿਰ ਆਨਨ ਫਾਨਨ ਦੇ ਵਿੱਚ ਇਹਨਾਂ ਉਸੇ ਵਿਵਾਦਤ ਬਾਬਾ ਟੇਕ ਸਿੰਘ ਧਨੌਲਾ ਨੂੰ ਜਾ ਕੇ ਉੱਥੇ ਦਮਦਮਾ ਸਾਹਿਬ ਉਹਦੀ ਤਾਜਪੋਸ਼ੀ ਕਰ ਦਿੱਤੀ ਵੀ ਲਓ ਜੀ ਅਸੀਂ ਖੜਾ ਕਰਤਾ ਜਥੇਦਾਰ ਇੱਕ ਹੋਰ।
ਹੂੰ। ਹੂੰ।
ਪਤਾ ਹੀ ਹੈ ਉਹ ਕਿੰਨਾ ਕੁ ਉਹਦੇ ਬਾਰੇ ਤੇ ਇਹ ਆ ਵੀ ਉਹਨੂੰ ਗੁਟਕਾ ਸਾਹਿਬ ਦੇ ਦਿਓ, ਉਹਨੂੰ ਕਹੇ ਤੋਂ ਪੰਜ ਬਾਣੀ ਦਾ ਪਾਠ ਕਰ ਦਿਓ, ਪਾਠ ਹੀ ਨਹੀਂ ਕਰ ਸਕਦਾ।
ਹੂੰ।
ਜਿਹੜੇ ਜਥੇਦਾਰ ਨੂੰ ਪਾਠ ਨਹੀਂ ਹੁੰਦਾ ਦੂਜਿਆਂ ਨੂੰ ਸਿੱਖਿਆ ਕੀ ਦੇਊਗਾ ਉਹ?
ਹੂੰ, ਬਿਲਕੁਲ।
ਦੂਸਰੀ ਚੀਜ਼, ਇਸ ਤਾਜਪੋਸ਼ੀ ਸਮਾਗਮ ਦੇ ਵਿੱਚੋਂ ਵੀ ਧਾਮੀ ਸਾਹਿਬ ਗੈਰ ਹਾਜ਼ਰ ਰਹੇ,
ਹੂੰ।
ਜਦੋਂ ਕਿ ਜ਼ਿੰਮੇਵਾਰ ਵਿਅਕਤੀ ਸੀ, ਉਹਨਾਂ ਦਾ ਉੱਥੇ ਹਾਜ਼ਰ ਹੋਣਾ ਬਹੁਤ ਜ਼ਰੂਰੀ ਸੀ
ਜੀ।
ਬੀਬੀ ਜਗੀਰ ਕੌਰ ਕੀ ਕਹਿੰਦੀ ਹੈ ਵੀ ਇੱਕ ਤੇ ਜਿਹੜੀ ਚੀਜ਼ ਗ੍ਰੰਥੀਆਂ ਨੇ ਮਨਾ ਕਰਤਾ ਬੈਠਣ ਤੋਂ, ਜਿਹੜੇ ਬੈਠੇ ਉਹਨਾਂ ਨੇ ਦੋ ਤਰੀਕ ਦੀ ਜਿਹੜੀ ਸੀ ਹੁਕਮਨਾਮਿਆਂ ਦੀ ਜਿਹੜੀ ਕੋਈ ਛੇੜਛਾੜ ਕਰਨ ਦਾ ਜਿਹੜੀ ਗੱਲ ਕਰਤੀ ਤੇ ਆਨਨ ਫਾਨਨ ਦੇ ਵਿੱਚ ਬਾਬਾ ਟੇਕ ਸਿੰਘ ਧਨੌਲਾ ਨੂੰ ਜੇ ਇਹਨਾਂ ਬਣਾ ਦਿੱਤਾ,
ਹੂੰ। ਜੀ। ਹੂੰ।
ਤੇ ਹੁਣ ਇੰਝ ਆ ਵੀ ਧਾਮੀ ਸਾਹਿਬ ਜਿਹੜੇ ਕਿਸੇ ਵੇਲੇ ਕੋਈ ਨਾ ਕੋਈ ਨਵਾਂ ਧਮਾਕਾ ਕਰ ਸਕਦੇ ਨੇ।
ਹੂੰ।
ਪਹਿਲੀ ਗੱਲ ਤੇ ਧਾਮੀ ਸਾਹਿਬ ਬਾਰੇ ਕਿੰਨਾ ਕੁਝ ਕਿਹਾ ਗਿਆ ਵੀ ਥੁੱਕ ਕੇ ਚੱਟਿਆ ਜੀ, ਗਲੱਚ ਕੇ ਚੱਟਿਆ ਜੀ, ਤੁਸੀਂ ਜੇ ਘਰ ਚਲੇ ਗਏ ਸੀ ਨਾ ਆਉਂਦੇ ਹੋ,
ਹੂੰ।
ਤੁਹਾਨੂੰ ਜੇ ਤਖਤਾਂ ਦੇ ਜਥੇਦਾਰ ਮਨਾਉਣਗੇ ਤੁਸੀਂ ਉਹਨਾਂ ਦੇ ਆਖੇ ਨਹੀਂ ਆਏ ਤੇ ਸੁਖਬੀਰ ਸਿੰਘ ਬਾਦਲ ਦੇ ਆਖੇ ਤੁਸੀਂ ਕਿਉਂ ਆਏ?
ਹੂੰ ਜੀ।
ਹੁਣ ਦੇਖਦੇ ਜੀ ਕੀ ਬਣਦਾ ਕੀ ਨਹੀਂ ਬਣਦਾ। ਇਹਦੇ ਵਿੱਚ ਜੇ ਉਹ ਨਹੀਂ ਆਏ, ਉਹ ਬਕਾਇਦਾ ਤੌਰ ਤੇ ਬੀਬੀ ਜਗੀਰ ਕੌਰ ਕੇ ਕੋਈ ਧਮਾਕਾ ਹੋਣਾ ਤੇ ਬੀਬੀ ਕੋਲ ਕੋਈ ਇਨਫੋਰਮੇਸ਼ਨ ਹੋਊਗੀ ਮਾੜੀ ਮੋਟੀ।
ਬਿਲਕੁਲ ਜੀ। ਹੂੰ। ਹੂੰ।
ਇਸ ਕਰਕੇ ਇਹ ਜਿਹੜੀ ਮੀਟਿੰਗ ਹੋਣੀ ਸੀ ਇਹਨਾਂ ਦੀ ਅੰਤਰਿਮ ਕਮੇਟੀ ਦੀ, ਉਹ ਹੋਣੀ ਸੀ ਪੰਦਰਾਂ ਤਰੀਕ ਨੂੰ ਅੱਜ,
ਜੀ।
ਇੱਕ ਦਿਨ ਅੱਗੇ ਪਾਈ ਗਈ ਹੈ, ਕੱਲ ਹੋ ਰਹੀ ਅੰਮ੍ਰਿਤਸਰ।
ਹੂੰ। ਹੂੰ।
ਪੋਸਿਬਿਲਿਟੀ ਹੈ ਵੀ ਉਸ ਮੀਟਿੰਗ ਦੇ ਵਿੱਚ ਧਾਮੀ ਸਾਹਿਬ ਕੋਈ ਧਮਾਕਾ ਕਰ ਦੇਣ, ਕਿਸੇ ਪ੍ਰਕਾਰ ਦੀਆਂ ਸ਼ਰਤਾਂ ਰੱਖ ਦੇਣ।
ਜੀ। ਹੂੰ।
ਕਿਉਂ ਬਾਬੇ ਧੂਮੇ ਨੇ ਬਕਾਇਦਾ ਤੌਰ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਆਪਣਾ ਕਹਿ ਦਿੱਤਾ ਵੀ ਅਸੀਂ ਪੰਦਰਾਂ ਤੋਂ ਬਾਅਦ ਫਿਰ ਮੀਟਿੰਗ ਕਰਾਂਗੇ ਤੇ ਵੱਡਾ ਸੰਘਰਸ਼ ਛੇੜਾਂਗੇ,
ਜੀ।
ਉਹਦੇ ਵਿੱਚ ਕਈ ਰਾਜ਼ ਨੇ।
ਹੂੰ।
ਤੁਹਾਨੂੰ ਪਤਾ ਹੋਏਗਾ ਉਹ ਜਿਹੜਾ ਪਹਿਲਾਂ ਦਾ ਧਰਨਾ ਦਿੱਤਾ ਸੀ, ਧਰਨੇ ਤੋਂ ਤੀਸਰੇ ਦਿਨ ਬਾਅਦ
ਜੀ।
ਸਮਸਤੀਪੁਰ ਡੇਰਾ ਇੱਕ ਦਮਦਮੀ ਟਕਸਾਲ ਦਾ ਹੈਗਾ ਵਾ ਜਲੰਧਰ ਦੇ ਵਿੱਚ
ਜੀ।
ਉਸ ਡੇਰੇ ਦੇ ਵਿੱਚ ਇਹ ਬਕਾਇਦਾ ਤੌਰ ਤੇ ਸਾਰੇ ਇਕੱਠੇ ਹੋਏ ਸੀਗੇ। ਉਸ ਸਮਾਗਮ ਉੱਥੇ ਹੋਇਆ ਸੀ ਦਮਦਮੀ ਟਕਸਾਲ ਦੇ ਦਫ਼ਤਰ ਦੇ ਵਿੱਚ ਤੇ ਉਸ ਸਮਾਗਮ ਦੇ ਵਿੱਚ ਡੇਰੇ ਤੋਂ ਡੇਰੇ ਦੇ ਵਿੱਚ ਉਸ ਸਮਾਗਮ ਦੇ ਮੁੱਖ ਮਹਿਮਾਨ ਕੌਣ ਸੀਗੇ?
ਜੀ।
ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ।
ਹੂੰ।
ਉਸ ਸਮਾਗਮ ਦੇ ਵਿੱਚ ਵਿਸ਼ੇਸ਼ ਮਹਿਮਾਨ ਕੌਣ ਸਨ? ਸਾਬਕਾ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਤੇ ਸਾਬਕਾ ਜਥੇਦਾਰ ਕਾਰਜਕਾਰੀ ਜਥੇਦਾਰ ਕੇਸਗੜ੍ਹ ਸਾਹਿਬ ਗਿਆਨੀ ਸੁਲਤਾਨ ਸਿੰਘ। ਮਤਲਬ ਚਾਰੇ ਬੰਦੇ ਇਕੱਠੇ ਸੀ ਉਸ ਟਾਈਮ ਦੇ ਉੱਤੇ
ਜੀ। ਜੀ।
ਇਸ ਕਰਕੇ ਕਈ ਪ੍ਰਕਾਰ ਦੀਆਂ ਇਹੋ ਜਿਹੀਆਂ ਕਨਸੋਆਂ ਆ ਰਹੀਆਂ, ਲੇਕਿਨ ਸੁਖਬੀਰ ਸਿੰਘ ਬਾਦਲ ਇਹਨੂੰ ਰੋਕਣ ਲਈ ਪੂਰੀ ਕੋਸ਼ਿਸ਼ ਕਰੇਗਾ।
ਹੂੰ।
ਕੀ ਗੱਲਬਾਤ ਚੱਲਦੀ ਕੀ ਗੱਲਬਾਤ ਨਹੀਂ ਚੱਲਦੀ ਇਹ ਤੇ ਪਤਾ ਨਹੀਂ, ਲੇਕਿਨ ਬੀਬੀ ਜਗੀਰ ਕੌਰ ਨੇ ਇਹ ਸ਼ੰਕਾ ਪ੍ਰਗਟ ਕੀਤਾ ਵੀ ਕੱਲ ਨੂੰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੀ ਅੰਤਰਿਮ ਕਮੇਟੀ ਦੇ ਵਿੱਚ ਕੋਈ ਨਾ ਕੋਈ ਧਮਾਕਾ ਕਰ ਸਕਦੇ ਨੇ। ਜੀ
ਕਰ ਸਕਦੇ।
ਜੀ, ਤੋ ਇਹ ਤਾਂ ਹੋ ਗਈ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਗੱਲ, ਤੇ ਦੂਜੇ ਪਾਸੇ ਆਪਾਂ ਹੁਣ ਕਾਂਗਰਸ ਵਾਲੇ ਪਾਸੇ ਆ ਜਾਈਏ। ਬੰਬ ਬੰਬ ਹੋਈ ਪਈ ਹੈ ਤੇ ਬਾਜਵਾ ਸਾਹਿਬ ਕਹਿੰਦੇ ਮਾਫੀ ਨਹੀਂ ਮੰਗਣਗੇ, ਨਾ ਮੈਂ ਆਪਦੇ ਸੂਤਰ ਦੱਸਣੇ ਆ, ਮਾਨ ਸਰਕਾਰ ਨੇ ਜੋ ਕਰਨਾ ਕਰ ਲਵੇ। ਇਹ ਕਿੱਧਰ ਨੂੰ ਗਈ ਹੈ ਗੱਲ? ਓਪੋਜੀਸ਼ਨ ਦੇ ਲੀਡਰ ਨੇ ਬਾਜਵਾ ਸਾਹਿਬ ਤੇ ਉਹਨਾਂ ਤੇ ਹੀ ਕਾਰਵਾਈ ਹੋ ਗਈ, ਤਾਂ ਇਹ ਬੰਬ ਕਾਂਡ ਜਿਹੜਾ ਹੈ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਬਾਜਵਾ ਸਾਹਿਬ ਨੇ ਤਿੰਨ ਚਾਰ ਵਾਰੀ ਸੈਲਫ ਗੋਲ ਕੀਤਾ।
ਹੂੰ।
ਜਦੋਂ ਬੰਦਾ ਸੈਲਫ ਗੋਲ ਕਰਦਾ ਫਿਰ ਆਪ ਹੀ ਕਹਿੰਦਾ ਜੀ ਮੈਂ ਤੇ ਜਿੱਥੇ ਖੜਾ ਖੜਾ ਜੋ ਕਰਨਾ ਕਰ ਲਊ।
ਜੀ।
ਪਹਿਲਾਂ ਇਹਨਾਂ ਨੇ ਇੱਕ ਅਫਵਾਹ ਉਡਾਈ, ਕਹਿੰਦੇ ਜੀ ਬੱਤੀ ਜਿਹੜੇ ਵਿਧਾਇਕ ਨੇ, ਬੱਤੀ ਐਮਐਲਏ ਆਮ ਆਦਮੀ ਪਾਰਟੀ ਦੇ ਸਾਡੇ ਕੰਟੈਕਟ ਦੇ ਵਿੱਚ ਨੇ।
ਜੀ ਬਿਲਕੁਲ।
ਭਾਈ ਬੱਤੀ ਲਿਆ ਕੇ ਵੀ ਤੁਸੀਂ ਆਪਣੀ ਸਰਕਾਰ ਨਹੀਂ ਬਣਾ ਸਕਦੇ।
ਹੂੰ।
ਲੇਕਿਨ ਇਹਨਾਂ ਨੇ ਆਇਆ ਤੇ ਉਦੋਂ ਵੀ ਆਮ ਆਦਮੀ ਪਾਰਟੀ ਵਾਲੇ ਬੜੀ ਖਿਝੀ ਉਡਾਈ ਵੀ ਨਾਂ ਦੱਸੋ ਕਿਹੜੇ ਕਿਹੜੇ ਆ।
ਹੂੰ।
ਉਹ ਕਹਿੰਦੇ ਨਾਂ ਤਾਂ ਉਦੋਂ ਦੱਸਣਗੇ ਜਦੋਂ ਫਿਰ ਉਹ ਐਲਾਨ ਕਰਨਗੇ।
ਅੱਛਾ ਜੀ।
ਨਾ ਕਿਸੇ ਨੇ ਐਲਾਨ ਕੀਤਾ ਤੇ ਨਾ ਉਹ ਬੱਤੀ ਸਾਬਤ ਹੋਏ।
ਜੀ।
ਪਹਿਲਾ ਸੈਲਫ ਗੋਲ ਉਹਨਾਂ ਨੇ ਉਦੋਂ ਕੀਤਾ।
ਜੀ।
ਉਸ ਤੋਂ ਬਾਅਦ ਬਾਬਾ ਸੀਚੇਵਾਲ,
ਜੀ।
ਬਲਬੀਰ ਸਿੰਘ ਸੀਚੇਵਾਲ ਨੇ ਕਾਫੀ ਲੋਕ ਸੇਵਾ ਕੀਤੀ ਹੈ, ਸਮਾਜ ਸੇਵਾ ਕੀਤੀ। ਉਹਨੂੰ ਕਹਿਤਾ ਜੀ ਇਹ ਕੰਟਰੈਕਟਰ ਆ,
ਹੂੰ।
ਇਹ ਬਾਬਾ ਜੀ ਕੰਟਰੈਕਟਰ ਆ।
ਹੂੰ।
ਉਹਦਾ ਵਿਧਾਨ ਸਭਾ ਦੇ ਵਿੱਚ ਵੀ ਰੌਲਾ ਪਿਆ, ਬਾਅਦ ਚ ਵੀ ਰੌਲਾ ਪਿਆ। ਚਲੋ ਅਸੀਂ ਕਹਿੰਦੇ ਬਾਬੇ ਸੀਚੇਵਾਲ ਨੇ ਥੋੜੀ ਸਮਾਜ ਸੇਵਾ ਕੀਤੀ ਹੈ, ਵੱਧ ਕੀਤੀ, ਕੀਤੀ ਹੈ ਕੁਛ ਨਾ ਕੁਛ,
ਜੀ।
ਉਹਨੇ ਕੰਮ ਕੀਤਾ।
ਹੂੰ।
ਲੇਕਿਨ ਉਹ ਖੁਦ ਮੰਨਿਆ ਇਸ ਗੱਲ ਨੂੰ ਬਾਬਾ ਸੀਚੇਵਾਲ। ਉਹ ਕਹਿੰਦਾ ਜੀ ਅਸੀਂ ਲੁਧਿਆਣੇ ਲਾਗੇ ਕੁਛ ਪਾਈਪ ਪਾਉਣੇ ਸੀਗੇ, ਸਾਨੂੰ ਕਿਹਾ ਕਿ ਜੀ ਪਾਈਪ ਪਾ ਦਿਓ, ਤੇ ਅਸੀਂ ਇੱਕ ਗੱਲ ਕਹੀ ਸੀ ਵੀ ਜੋ ਤੁਸੀਂ ਪੈਸੇ ਸਾਨੂੰ ਦੇਣੇ ਦੇ ਦਿਓ, ਜੋ ਸਾਡੀ ਮਦਦ ਕਰਨੀ ਕਰ ਦਿਓ ਤੁਸੀਂ, ਬਾਕੀ ਅਸੀਂ ਪਾਈਪ ਆਪਣੇ ਬਣਾ ਕੇ ਪਾਵਾਂਗੇ, ਕਿਉਂ ਜਿਹੜੇ ਸਹੀ ਬਾਜ਼ਾਰੋਂ ਪਾਈਪ ਲੈਂਦੇ ਉਹ ਮਾੜੇ ਹੁੰਦੇ ਆ, ਇੰਨੇ ਮਜ਼ਬੂਤ ਨੇ, ਅਸੀਂ ਆਪਣੇ ਪਾਈਪ ਬਣਾਵਾਂਗੇ।
ਜੀ। ਜੀ।
ਉਹ ਆਪਣੇ ਪਾਈਪ ਬਣਾ ਕੇ ਪਾਏ ਸੀ। ਤੇ ਬਾਬੇ ਸੀਚੇਵਾਲ ਨੇ ਇੰਨੀ ਗੱਲ ਕੀਤੀ ਵੀ ਤਦ ਮੈਨੂੰ ਇਹ ਕੰਟਰੈਕਟਰ ਕਹਿੰਦੇ ਆ।
ਜੀ। ਆਹ।
ਲੇਕਿਨ ਉਹਨੇ ਦੇਖਿਆ ਤਾਂ ਵੀ ਜੋ ਤੁਸੀਂ ਦੇਣਾ ਦੇ ਦਿਓ, ਬਾਕੀ ਅਸੀਂ ਆਪਣੇ ਕੋਲੋਂ ਪਾ ਲਾਂਗੇ।
ਜੀ।
ਉਹ ਕੋਈ ਫੋਰਨ ਦੇ ਲੋਕ ਸੀ ਜਿਨ੍ਹਾਂ ਨੇ ਪਾਏ ਸੀ।
ਹੂੰ।
ਹੁਣ ਬਾਜਵਾ ਸਾਹਿਬ ਨੂੰ ਕਹਿੰਦੇ ਕੰਟਰੈਕਟਰ ਕਹਿੰਦੇ ਆ, ਮੁੱਖ ਮੰਤਰੀ ਵੀ ਕਹਿੰਦਾ ਜੀ ਉਹ ਤੇ ਸੰਤ ਮਹਾਤਮਾ ਨੇ, ਉੱਤੇ ਸੇਵਾ ਕਰਨ ਵਾਲੇ ਨੇ, ਸਮਾਜ ਸੇਵੀ ਨੇ।
ਹੂੰ।
ਲੇਕਿਨ ਬਾਜਵਾ ਸਾਹਿਬ ਨੇ ਕਿਹਾ ਜੀ ਮੈਂ ਆਪਣੀ ਗੱਲ ਤੇ ਖੜਾ, ਤੁਸੀਂ ਜੋ ਕਰਨਾ ਕਰ ਲਓ।
ਹੂੰ।
ਤੀਸਰਾ ਸੈਲਫ ਗੋਲ ਉਹਨਾਂ ਨੇ ਕੀਤਾ ਇਹ ਬਿਆਨ ਦੇ ਕੇ ਵੀ ਪਾਕਿਸਤਾਨ ਤੋਂ ਪੰਜਾਹ ਬੰਬ ਆਏ ਨੇ,
ਹਾਂਜੀ।
ਜਿਹਦੇ ਵਿੱਚੋਂ ਅਠਾਰਾਂ ਚੱਲ ਚੁੱਕੇ ਨੇ ਤੇ ਬੱਤੀ ਹਾਲੇ ਉਹਨਾਂ ਦੇ ਕੋਲ ਪਏ ਨੇ।
ਹੂੰ।
ਇਹ ਬਿਆਨ ਉਸ ਵੇਲੇ ਦਿੱਤਾ ਵਾ ਜਦੋਂ ਲੁਧਿਆਣੇ ਵਿੱਚ ਬਾਈ ਇਲੈਕਸ਼ਨ ਹੋਣੀ।
ਜੀ।
ਹੁਣ ਉਸ ਬਾਈ ਇਲੈਕਸ਼ਨ ਨੂੰ ਜਿਹੜਾ ਚਮਕਾਉਣ ਵਾਸਤੇ ਤੇ ਜਿਤਾਉਣ ਵਾਸਤੇ ਤੇ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਕੁਛ ਨਾ ਕੁਛ ਕਰਨਗੇ,
ਹੂੰ।
ਉਹਨਾਂ ਨੇ ਬਿਆਨ ਦੇ ਦਿੱਤਾ
ਹੂੰ।
ਕਿ ਜਾਂ ਤੇ ਬਾਜਵਾ ਸਾਹਿਬ ਇਹਦਾ ਸੋਰਸ ਦੱਸਣ ਆਪਣਾ ਕਿਹਦਾ ਸੋਰਸ ਆ, ਜੇ ਸੋਰਸ ਨਹੀਂ ਦੱਸਦੇ ਫਿਰ ਕਾਰਵਾਈ ਤਿਆਰ ਰਹਿਣ।
ਜੀ। ਹੂੰ।
ਉਹਨਾਂ ਨੇ ਫਿਰ ਸ਼ਾਮਾਂ ਨੂੰ ਜਿਹੜਾ ਸੀ ਰਾਤ ਨੂੰ ਐਫ ਆਈ ਦਰਜ ਕਰਤੀ ਤੇ ਰਾਤ ਹੀ ਸਮਨ ਭੇਜ ਦਿੱਤੇ ਜਿਹੜੇ ਸੀ ਬਾਜਵਾ ਸਾਹਿਬ ਨੇ ਵੀ ਕੱਲ ਤੁਸੀਂ ਦੁਪਹਿਰੇ ਦੋ ਵਜੇ ਪੇਸ਼ ਹੋ।
ਹੂੰ। ਜੀ।
ਉਹਨਾਂ ਕੱਲ ਪੇਸ਼ ਹੋਣਾ ਸੀ,
ਹੂੰ।
ਲੇਕਿਨ ਬਾਜਵਾ ਸਾਹਿਬ ਨੇ ਕੀ ਕੀਤਾ, ਇੱਕ ਐਪਲੀਕੈਂਟ ਹਾਈ ਕੋਰਟ ਮੂਵ ਕਰਤੀ ਵੀ ਇਹ ਟੋਟਲੀ ਐਫ ਆਈ ਆਰ ਜਿਹੜੀ ਗਲਤ
ਜੀ।
ਇਹ ਕੁਐਸ਼ ਕੀਤੀ ਜਾਵੇ ਤੇ ਨਾਲ ਆਪਣਾ ਵਕੀਲ ਜਿਹੜਾ ਪ੍ਰਦੀਪ ਕਲੇਰ ਹੈ ਉਹਨੂੰ ਭੇਜ ਦਿੱਤਾ ਥਾਣੇ ਦੇ ਵਿੱਚ ਕੰਸਰਨ ਜਿੱਥੇ ਐਫ ਆਈ ਲੌਜ ਹੋਈ ਸੀ ਮੋਹਾਲੀ
ਹੂੰ। ਜੀ।
ਉਹਨੂੰ ਕਹਿ ਜੀ ਬਾਜਵਾ ਸਾਹਿਬ ਆਪਣੀ ਮਸਰੂਫੀਅਤ ਨੇ ਅੱਜ ਤੇ ਕੱਲ ਨੂੰ ਪੇਸ਼ ਹੋਣਗੇ, ਅੱਜ ਪੇਸ਼ ਹੋਣੇ ਦੋ ਵਜੇ ਉਹਨਾਂ ਨੇ।
ਜੀ।
ਹੁਣ ਉਹਦੇ ਵਿੱਚ ਇਹ ਵੀ ਸੈਲਫ ਗੋਲ ਇਹਨਾਂ ਕੀਤਾ।
ਹੂੰ।
ਇਹ ਸੈਲਫ ਗੋਲ ਦੇ ਵਿੱਚ ਬਾਜਵਾ ਸਾਹਿਬ ਕਸੂਤੇ ਫਸ ਗਏ।
ਹੂੰ।
ਅਮਨ ਅਰੋੜਾ ਕਹਿੰਦੇ ਆ ਵੀ ਜਾਂ ਇਹ ਸੋਰਸ ਦੱਸਣ
ਜੀ।
ਤੇ ਜਾਂ ਫਿਰ ਮਾਫੀ ਮੰਗਣ।
ਹੂੰ।
ਤੇ ਬਾਜਵਾ ਸਾਹਿਬ ਨੇ ਉੱਥੇ ਜਿਹੜੇ ਕਾਂਗਰਸੀ ਇਕੱਠੇ ਹੋਏ ਸੀ ਚਿੱਟੇ ਲਫ਼ਜ਼ਾਂ ਨਾਲ ਕਹਿ ਦਿੱਤਾ ਨਾ ਮਾਫੀ ਮੰਗਣੀ ਆ, ਸੋਰ ਨਾ ਸੋਰਸ ਦੱਸਣਾ, ਜੋ ਕਰਨਾ ਕਰ ਲਓ।
ਹੂੰ।
ਜਿਹੜੀਆਂ ਧਾਰਾਵਾਂ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ ਨੌਨ ਬੇਲ ਧਾਰਾਵਾਂ ਦੇ,
ਹੂੰ, ਬਿਲਕੁਲ।
ਤਿੰਨ ਸਾਲ ਦੀ ਸਜ਼ਾ ਉੱਤੇ ਹੈਗੀ ਆ।
ਹੂੰ।
ਹੁਣ ਤੁਸੀਂ ਆਪ ਹੀ ਸਿਆਣੇ ਵੀ ਜਦੋਂ ਇਲੈਕਸ਼ਨ ਸਿਰ ਤੇ ਹੋਵੇ, ਬਾਈ ਇਲੈਕਸ਼ਨ
ਜੀ,
ਉਹਦੇ ਵਿੱਚ ਜਾ ਕੇ ਫਿਰ ਜਿਹੜੀ ਹਾਕਮ ਫਿਰ ਪ੍ਰਚਾਰ ਤੇ ਕਰੇਗੀ ਨੇ, ਵੇਖੋ ਜੀ ਇਹ ਝੂਠੇ ਕਿੱਡੇ ਬੰਦੇ ਆ ਤੇ ਗੁੰਮਰਾਹ ਕਰ ਲਿਆ ਤੇ ਜਿਹੜੇ ਨੌਜਵਾਨ ਉਹਨਾਂ ਦੇ ਵਿੱਚ ਅਸਾਵਾਂਪਨ ਪੈਦਾ ਕਰੇ, ਕਈ ਕੁਝ ਕਹਿਣਗੇ ਜਾ ਕੇ।
ਹੂੰ। ਹੂੰ।
ਇਸ ਮੌਕੇ ਤੇ ਤੀਸਰਾ ਚੌਥਾ ਸੈਲਫ ਗੋਲ ਇਹਨਾਂ ਕੀਤਾ ਵਾ ਕਿ ਨਹੀਂ ਕਰਨਾ ਚਾਹੀਦਾ। ਬਾਜਵਾ ਸਾਹਿਬ ਵਿਰੋਧੀ ਧਿਰ ਦੇ ਨੇਤਾ ਨੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਬੜੇ ਸੁਚੱਜੇ ਢੰਗ ਨਾਲ ਬਿਆਨ ਦੇਣੇ ਚਾਹੀਦੇ ਆ।
ਜੀ, ਹੂੰ।
ਜੀ।
ਕਾਂਗਰਸੀ ਆਗੂ ਦੂਜਿਆਂ ਦੀ ਗੱਲ ਕਰ ਲੈਂਦੇ ਆ, ਬਾਜਵਾ ਸਾਹਿਬ ਦੀ ਤੇ ਚਲੋ ਹੋ ਗਈ ਹੈ। ਸਾਧੂ ਸਿੰਘ ਧਰਮਸੋਤ ਹੁਣੀ ਇਹਨਾਂ ਦਾ ਮਸਲਾ ਜਿਹੜਾ ਵਾਹਵਾ ਲੰਮਾ ਹੋ ਗਿਆ ਸੀ, ਚੌਦਾਂ ਮਹੀਨਿਆਂ ਬਾਅਦ ਕਹਿੰਦੇ ਸੁਪਰੀਮ ਕੋਰਟ ਚੋਂ ਜਾ ਜ਼ਮਾਨਤ ਮਿਲੀ ਹੈ।
ਸਾਧੂ ਸਿੰਘ ਧਰਮਸੋਤ ਬਾਰੇ ਕਈ ਪ੍ਰਕਾਰ ਦੇ ਟੋਟਕੇ ਚੱਲਦੇ, ਇੱਕ ਚੁਟਕਲਾ ਟਾਈਪ ਚੱਲਦਾ ਹੁੰਦਾ ਸੀ, ਬੱਚਿਓ ਤੁਸੀਂ ਸਾਧੂ ਸਿੰਘ ਜਾਣਦੇ ਹੋ?
ਜੀ।
ਸਾਧੂ ਸਿੰਘ ਨੂੰ ਉਹ ਕਹਿੰਦੇ ਜਾਣਦੇ ਜੀ, ਸਾਧੂ ਸੁਭਾਅ ਬੰਦਾ ਵਾ ਤੇ ਜੰਗਲ ਚੋਂ ਲੱਕੜੀ ਲੁਕੜੀ ਕੱਟ ਕੇ ਆਪਣਾ ਗੁਜ਼ਾਰਾ ਕਰਦਾ, ਸਰਕਾਰ ਨੇ ਫੜੀ ਫਿਰਦੀ ਉਹਨੂੰ।
ਹਾਂ।
ਇਹ ਜੰਗਲਾਤ ਮਹਿਕਮੇ ਦਾ ਮੰਤਰੀ ਸੀ ਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹਦੇ ਤੇ ਦੋ ਮਹਿਕਮੇ ਦੇ ਪਰਚੇ ਦਰਜ, ਪਹਿਲੇ ਚ ਬੇਲ ਤੇ ਆ ਤੇ ਹੁਣ ਚੌਦਾਂ ਮਹੀਨਿਆਂ ਬਾਅਦ ਇਹਨੂੰ ਜਿਹੜੀ ਆ ਆਪਣੇ ਸੋਰਸਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਕੇਸ ਦੇ ਵਿੱਚ
ਹੂੰ।
ਚੌਦਾਂ ਮਹੀਨਿਆਂ ਬਾਅਦ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ, ਥੱਲੇ ਜ਼ਮਾਨਤ ਨਹੀਂ ਮਿਲੀ।
ਜ਼ਮਾਨਤ ਨਹੀਂ ਮਿਲੀ।
ਤੇ ਮੈਂ ਇਹ ਵੀ ਦੱਸ ਦਿਆਂ ਵੀ ਬਾਕੀਆਂ ਦੀ ਕੋਈ ਪੁੱਛ ਪੜਤਾਲ ਕੀਤੀ ਹੋਊ, ਲੇਕਿਨ ਸਾਧੂ ਸਿੰਘ ਧਰਮਸੋਤ ਦੀ ਕਿਸੇ ਵੀ ਕਾਂਗਰਸੀ ਆਗੂ ਦੇ ਸਾਰ ਨਹੀਂ ਲਈ।
ਹੂੰ। ਜੀ।
ਉਹ ਵਿਚਾਰਾ ਇਕੱਲਾ ਹੀ ਆਪਣੀ ਜੰਗ ਲੜਦਾ ਰਿਹਾ।
ਹੂੰ।
ਸੁੰਦਰ ਸ਼ਾਮ ਅਰੋੜਾ ਦੇ ਖਿਲਾਫ ਜਿਹੜੀ ਐਫ ਆਈ ਲੌਜ ਕੀਤੀ ਗਈ ਸੀ, ਜਿਹੜੀ ਪੰਜਾਹ ਲੱਖ ਦੀ ਗੱਲ ਸੀ, ਉਹ ਵੀ ਅਗਲਿਆਂ ਨੇ ਹਾਈ ਕੋਰਟ ਤੋਂ ਕੁਐਸ਼ ਕਰਾ ਦਿੱਤੀ।
ਹੂੰ।
ਸੁਖਪਾਲ ਸਿੰਘ ਖਹਿਰਾ ਦਾ ਮਾਮਲਾ ਅਜੇ ਪੈਂਡਿੰਗ, ਉਹ ਵੀ ਕੁਐਸ਼ ਹੋ ਜਾਣਾ।
ਜੀ।
ਇੱਕ ਕੇਸ ਹੋਰ ਆ, ਤਿੰਨ ਕੇਸ ਨੇ ਜਿਹੜੇ ਬਕਾਇਦਾ ਤੌਰ ਤੇ ਸਰਕਾਰ ਨੂੰ ਬੜੀ ਢਾਹ ਲੱਗੀ ਆ ਕਿ ਸਰਕਾਰ ਦੇ ਸਰਕਾਰੀ ਵਕੀਲਾਂ ਜਾਂ ਤੇ ਦਮ ਨਹੀਂ ਹੈਗਾ ਜਾਂ ਉਹ ਸਹੀ ਤਰੀਕੇ ਨਾਲ ਆਪਣੀ ਤਿਆਰੀ ਕਰਕੇ ਨਹੀਂ ਜਾਂਦੇ।
ਜੀ। ਜੀ। ਹੂੰ।
ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਲੱਗੇ ਤੇ ਸਾਡਾ ਐਡਵੋਕੇਟ ਜਨਰਲ ਜਾ ਕੇ ਫੇਸ ਨਹੀਂ ਕਰਦਾ,
ਜੀ।
ਇੱਕ ਪ੍ਰਾਈਵੇਟ ਵਕੀਲ ਕੀਤਾ ਹੁੰਦਾ ਹੋਰ,
ਹੂੰ।
ਜਿਹਦੀ ਇੱਕ ਪੇਸ਼ੀ ਦੀ ਜਿਹੜੀ ਕੀਮਤ ਹੈ, ਇੱਕ ਪੇਸ਼ੀ ਦੀ ਜਿਹੜੀ ਹੈ ਸਿਰਫ ਭਾਵੇਂ ਘੰਟਾ ਲੱਗੇ ਤੇ ਘੰਟਾ ਲੱਗੇ, ਉਹਦਾ ਪੇਸ਼ੀ ਦੇ ਪੱਚੀ ਲੱਖ ਰੁਪਏ ਹੀ ਦਾ,
ਵਾਹ ਜੀ ਵਾਹ।
ਤਿੰਨ ਲੱਖ ਜਿਹੜਾ ਉਹਦਾ ਜੀਐਸ ਜੀਐਸਟੀ ਵੱਖਰਾ।
ਹੂੰ।
ਇਸ ਕਰਕੇ ਜਿਹੜੀ ਸਾਡੀ ਸਾਧੂ ਸਿੰਘ ਧਰਮਸੋਤ ਨੇ ਉਹਨਾਂ ਨੂੰ ਆਪਣੇ ਸੋਰਸਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਕਰਕੇ
ਜੀ।
ਉਹਨਾਂ ਨੂੰ ਬਕਾਇਦਾ ਤੌਰ ਤੇ ਜਿਹੜਾ ਵਾ ਅੱਜ ਜ਼ਮਾਨਤ ਮਿਲ ਗਈ ਹੈ ਤੇ ਸ਼ਾਮਾਂ ਤੱਕ ਸ਼ਾਇਦ ਉਹ ਨਾਭਾ ਜਿਹੜੀ ਨਵੀਂ ਜੇਲ੍ਹ ਬਣੀ ਹੈ ਉਹਦੇ ਤੋਂ ਰਿਹਾ ਹੋ ਕੇ ਘਰ ਨੂੰ ਆ ਜਾਣ ਜੀ।
ਹੂੰ। ਹੂੰ। ਤੇ ਚਲੋ ਗੱਲ ਹੋਈ ਹੈ ਜੰਗਲ ਦੀ, ਤੇ ਇੱਧਰ ਗੁਜਰਾਤ ਦੀ ਗੱਲ ਕਰੀਏ ਤਾਂ ਅਠਾਰਾਂ ਸੌ ਕਰੋੜ ਦੀ ਡਰੱਗ ਜਿਹੜੀ ਕਹਿੰਦੇ ਗੁਜਰਾਤ ਤੱਟ ਤੋਂ ਮਿਲੀ ਹੈ, ਇਹ ਕਿਹੜੇ ਪਾਸੋਂ ਆਈ ਹੈ ਤੇ ਇੰਨੀ ਵੱਡੀ ਡਰੱਗ ਜੀ?
ਇਹ ਵੇਖੋ ਜਿਹੜੀ ਸਮਗਲਰ ਲੈ ਕੇ ਆ ਰਹੇ ਸੀ ਨਾ ਜੀ,
ਹੂੰ।
ਉਹਨਾਂ ਸਮਗਲਰਾਂ ਨੇ ਕੀ ਕੀਤਾ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਤੇ ਟਰੈਪ ਲੱਗਾ ਵਾ,
ਜੀ।
ਉਹਨਾਂ ਨੇ ਉਹ ਜਿਹੜੀ ਡਰੱਗ ਸੀ ਉਹ ਤਿੰਨ ਕੁਇੰਟਲ ਬਣਦੀ ਸੀ।
ਅੱਛਾ ਜੀ।
ਤਿੰਨ ਦੀ ਤਿੰਨ ਜਿਹੜੇ ਉਹਦੇ ਪੈਕਟ ਪੁਕਟ ਹੋਣਗੇ ਸਾਰੇ ਸਾਰੇ ਦਾ ਸਮੁੰਦਰ ਚ ਰੋੜ ਦਿੱਤੇ।
ਅੱਛਾ ਜੀ।
ਤੇ ਜਿਹੜੀ ਟੀਮ ਨੇ ਟਰੈਪ ਲਾਇਆ ਸੀਗਾ,
ਹਾਂਜੀ।
ਉਹ ਟੀਮ ਨੇ ਉੱਥੋਂ ਫਿਰ ਬਰਾਮਦ ਕਰ ਲਏ।
ਹੂੰ।
ਹੁਣ ਅਜੇ ਤੱਕ ਜਿਹੜੇ ਉਹ ਉਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਸਮਗਲਰ, ਉਹਨਾਂ ਬਾਰੇ ਕੋਈ ਰਿਪੋਰਟ ਨਹੀਂ ਆਈ ਕਿ ਉਹ ਫੜੇ ਗਏ ਕਿ ਨਹੀਂ ਫੜੇ ਗਏ।
ਹੂੰ। ਹੂੰ।
ਲੇਕਿਨ ਇਹ ਅਠਾਰਾਂ ਸੌ ਕਰੋੜ ਦੀ ਬਕਾਇਦਾ ਤੌਰ ਤੇ ਜਿਹੜੀ ਡਰੱਗ ਸੀਗੀ, ਇਹ ਫੜਨ ਦੀ ਜ਼ਰੂਰ ਖਬਰ ਸਾਹਮਣੇ ਆਈ ਹੈ ਜੀ।
ਹੂੰ। ਹੂੰ।
ਤੇ ਤੁਹਾਨੂੰ ਪਤਾ ਹੈ ਪਹਿਲੀ ਨਹੀਂ,
ਹਾਂਜੀ।
ਅਡਾਨੀ ਅੰਬਾਨੀ ਦੀਆਂ ਉਹ ਬੰਦਰਗਾਹਾਂ ਨੇ, ਉਹਨਾਂ ਬੰਦਰਗਾਹ ਤੋਂ ਪਹਿਲਾਂ ਇਹ ਤੇ ਸਿਰਫ ਤਿੰਨ ਕੁਇੰਟਲ ਦੀ ਗੱਲ, ਤਿੰਨ ਹਜ਼ਾਰ ਕੁਇੰਟਲ ਤੱਕ ਵੀ ਉੱਥੇ ਡਰੱਗ ਫੜੀ ਗਈ, ਨਸ਼ੀਲੇ ਪਦਾਰਥ ਫੜੇ ਗਏ ਤਿੰਨ ਹਜ਼ਾਰ ਕੁਇੰਟਲ ਤੱਕ।
ਜੀ। ਜੀ ਜੀ ਜੀ।
Punjab ਨੂੰ ਤੇ ਬਦਨਾਮ ਕੀਤਾ ਜਾ ਰਿਹਾ ਨਾ।
ਸ਼ਾਇਦ ਇੱਕ ਵੱਡੇ ਹੀਰੋ ਦੇ ਬੇਟੇ ਦਾ ਨਾਮ ਵਿੱਚ ਆਇਆ ਸੀ।
ਹਾਂਜੀ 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 ਬਿਲਕੁਲ ਨਾ ਆਇਆ ਸੀ, ਬਿਲਕੁਲ ਨਾ ਆਇਆ ਸੀ।
ਹੂੰ।
ਜਿਹਦੇ ਨੂੰ ਨਾ ਆਇਆ ਸੀ, ਕਈ ਸਿਆਸੀ ਆਗੂ ਨੇ ਨਾਮ ਬੋਲਦੇ ਸੀ ਉਹਦੇ ਵਿੱਚ, ਲੇਕਿਨ ਉਹਨਾਂ ਦੇ ਬੋਲਣ ਦੇ ਬਾਵਜੂਦ ਵੀ ਕੋਈ ਵੀ ਕਾਰਵਾਈ ਪ੍ਰੋਪਰ ਨਹੀਂ ਹੋ ਸਕੀ ਸੀ।
ਜੀ। ਹੂੰ।
ਇਸ ਕਰਕੇ ਹੁਣ ਵੀ ਜਿਹੜੇ ਤੁਹਾਨੂੰ ਪਤਾ ਜਿਹੜੇ ਸਮਗਲਰ ਛੱਡ ਕੇ ਭੱਜ ਗਏ, ਫੜੇ ਫੜੇ ਥੋੜ੍ਹੀ ਜਾਣੇ ਆ।
ਬਿਲਕੁਲ ਜੀ।
ਇਹ ਤੇ ਇਦਾਂ ਹੀ ਘੱਟੇ ਕੁੰਡੀਆਂ ਲਾ ਦਿੱਤਾ ਜਾਣਾ ਕੰਮ ਵੀ ਜੀ। ਵੇਖੋ ਜੀ, ਅਸੀਂ ਤੇ ਬਲੱਡ ਡਰੱਗ ਬਰਾਮਦ ਕਰ ਲਈ ਆ, ਦੋਸ਼ੀ ਫਰਾਰ ਹੋ ਗਏ ਨੇ ਜੀ।
ਪੱਟੀ ਸਾਹਿਬ, ਬਦਨਾਮ Punjab ਨੂੰ ਜ਼ਿਆਦਾ ਕੀਤਾ ਜਾ ਰਿਹਾ ਹੈ ਤੇ ਇਧਰੋਂ ਤਾਂ ਜਹਾਜ਼ ਭਰ ਭਰ ਕੇ ਫਿਰ ਗੁਜਰਾਤ ਵਾਲੇ ਪਾਸਿਓਂ ਜਿਹੜੇ ਉਹ ਆ ਰਹੇ ਆ।
ਆ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ, ਅੱਜ ਤੋਂ ਤੁਸੀਂ ਚਾਲੀ ਪੰਜਾਹ ਸਾਲ ਪਿੱਛੇ ਚੱਲ ਜਾਓ, ਜਦੋਂ ਬਾਰਡਰ ਦੇ ਉੱਤੇ ਬਕਾਇਦਾ ਤੌਰ ਤੇ ਫੈਂਸਿੰਗ ਨਹੀਂ ਲੱਗੀ ਸੀ ਤੇ ਪਾਕਿਸਤਾਨ ਤੋਂ ਫੀਮ ਵਗੈਰਾ ਆਉਂਦੀ ਸੀ।
ਹੂੰ। ਹਾਂਜੀ।
ਪਾਕਿਸਤਾਨ ਤੋਂ ਫੀਮ ਆਉਂਦੀ ਸੀ, ਸਾਡੇ ਇੱਧਰੋਂ ਸ਼ਰਾਬ ਉਧਰ ਜਾਂਦੀ ਸੀ,
ਹੂੰ।
ਉੱਥੋਂ ਹੋਰ ਵੀ ਚੀਜ਼ਾਂ ਆਉਂਦੀਆਂ ਸੀ, ਇੱਧਰ ਜਾਂਦੀਆਂ ਸੀਗੀਆਂ।
ਹੂੰ।
ਉਹ ਸਮਗਲਿੰਗ ਹੁੰਦੀਆਂ ਸੀਗੀਆਂ।
ਜੀ।
ਉਹ ਸਮਗਲਿੰਗ ਘੋੜੀਆਂ ਦੇ ਉੱਤੇ, ਊਠਾਂ ਦੇ ਉੱਤੇ, ਖੱਚਰਾਂ ਦੇ ਉੱਤੇ ਇਸ ਤਰ੍ਹਾਂ ਸਮਗਲਿੰਗ ਹੁੰਦੀ ਸੀ।
ਹੂੰ।
Punjab ਤੋਂ ਬਰਾਸਤਾ ਸੀਗਾ,
ਹੂੰ।
ਮਤਲਬ ਇਹ ਵਿਰਾਸਤ ਅੱਗੇ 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 ਚਲੇ ਜਾਂਦਾ ਸੀ, ਲੇਕਿਨ ਹੁਣ ਤੇ ਕੰਜ਼ਿਊਮ ਹੋਣ ਲੱਗ ਪਈ ਹੈ।
ਹੂੰ।
ਜਿਹੜੀ ਡਰੱਗ ਦੀ ਗੱਲ ਕਰਦੇ, ਸਿੰਥੈਟਿਕ ਨਸ਼ਾ ਹੈਗਾ ਨਾ, ਸਿੰਥੈਟਿਕ ਨਸ਼ਾ ਜਿਹੜਾ ਜਿਹੜਾ ਸਿੰਥੈਟਿਕ ਨਸ਼ਾ ਜਿਹੜਾ ਵਾ
ਜੀ।
ਉਹ ਕੈਪਟਨ ਅਮਰਿੰਦਰ ਅਮਰਿੰਦਰ ਸਿੰਘ ਨੇ ਜਦੋਂ ਇਹ ਗੱਲ ਕੀਤੀ ਸੀ ਨਾ ਵੀ ਅਸੀਂ ਹੁਣ ਚਾਰ ਹਫ਼ਤਿਆਂ ਦੇ ਵਿੱਚ ਡਰੱਗ ਖਤਮ ਕਰਾਂਗੇ ਇੱਥੋਂ, ਅਸੀਂ ਨਸ਼ੇ ਖਤਮ ਕਰਾਂਗੇ।
ਹੂੰ। ਜੀ।
ਜਦੋਂ ਇਹਨਾਂ ਨੇ ਸਖਤੀ ਕੀਤੀ ਸੀ ਤੇ ਪੁਲਿਸ ਵਾਲਿਆਂ ਨੇ ਕਹਿਤਾ ਸੀ ਨਸ਼ੇ ਦੇ ਸੌਦਾਗਰਾਂ ਨੂੰ, ਭਾਈ ਤੁਸੀਂ Punjab ਛੱਡ ਕੇ ਬਾਹਰ ਚੱਲ ਜਾਓ, ਸਾਡੀ ਮਜਬੂਰੀ ਜੇ, ਤੇ ਜਦੋਂ ਠੰਡ ਠੰਡ ਆਓ ਤੁਸੀਂ ਫਿਰ ਆ ਜਾਓ।
ਹਾਂ। ਹੂੰ।
ਉਹਨਾਂ ਦਿਨਾਂ 'ਚ ਫਿਰ ਜਿਹੜੀ ਸਿੰਥੈਟਿਕ ਨਸ਼ਾ, ਜਿਹੜਾ ਮੈਡੀਕਲ ਨਸ਼ਾ ਉਦੋਂ ਆਇਆ ਸੀ।
ਹੂੰ।
ਮੈਡੀਕਲ ਨਸ਼ਾ ਸਭ ਤੋਂ ਘਾਤਕ ਆ।
ਬਿਲਕੁਲ।
ਫੀਮ ਖਾ ਕੇ, ਭੁੱਕੀ ਖਾ ਕੇ, ਤੁਹਾਡੇ ਡੋਡੇ ਪੀ ਕੇ ਬੰਦਾ ਮਰਦਾ ਨਹੀਂਗਾ।
ਹੂੰ।
ਨਸ਼ਾ ਤਾਂ ਜ਼ਰੂਰ ਹੁੰਦਾ ਵਾ, ਲੇਕਿਨ ਆ ਜਿਹੜਾ ਸਿੰਥੈਟਿਕ ਨਸ਼ਾ ਵਾ, ਇਹ ਬੰਦੇ ਦੀ ਮੌਤ ਦਾ ਕਾਰਨ ਬਣਦਾ ਵਾ।
ਬਿਲਕੁਲ। ਹੂੰ। ਹੂੰ, ਬਿਲਕੁਲ।
ਹੁਣ ਇਸ ਵੇਲੇ ਇੱਥੇ ਨਸ਼ਾ ਕੰਜ਼ਿਊਮ ਹੋ ਰਿਹਾ, ਅਜੇ ਵੀ ਇੰਨਾ ਨਹੀਂ ਹੋ ਰਿਹਾ, ਕਿਉਂਕਿ ਨਸ਼ੇ ਦੀ ਪ੍ਰੋਬਲਮ ਜਿਹੜੀ ਆ ਉਹ ਕੱਲੀ Punjab ਦੀ ਨਹੀਂ, ਭਾਰਤ ਦੀ ਨਹੀਂ, ਦੁਨੀਆ ਭਰ ਦੀ ਪ੍ਰੋਬਲਮ ਹੈਗੀ ਹੈ।
ਹੂੰ। ਜੀ।
ਅਸੀਂ ਬਣਾਤੀ Punjab ਦੀ, Punjab ਨੂੰ ਬਦਨਾਮ ਕਰਦੇ ਹੋ, Punjab ਨੂੰ ਬਦਨਾਮ ਕਰਦੇ ਹੋ, Punjab 'ਚ ਆ ਗਿਆ ਜੀ, Punjab 'ਚ ਆ ਗਿਆ ਜੀ, Punjab ਦੇ ਨਸ਼ੇ ਨੌਜਵਾਨ ਮਾਰੇ ਗਏ ਜੀ, ਫਲਾਣੇ ਹੋ ਗਏ, ਠੀਕ ਹੋ ਗਈ।
ਹੂੰ।
ਲੇਕਿਨ ਤੁਸੀਂ ਇਹਦੇ ਕੰਪੈਰੀਟਿਵਲੀ ਤੁਸੀਂ ਕਿਤੇ ਜਦੋਂ ਕਿਤੇ ਰਿਪੋਰਟ ਪੜ੍ਹਦੇ ਹੋ ਨਾ, ਤੁਹਾਨੂੰ ਨਸ਼ਿਆਂ ਦਾ ਪ੍ਰਤਾਪ ਜ਼ਿਆਦਾ ਲੱਗੇਗਾ ਹਰਿਆਣੇ ਦੇ ਵਿੱਚ।
ਅੱਛਾ ਜੀ।
ਯੂਪੀ ਦੇ ਵਿੱਚ ਉੱਥੇ ਜ਼ਿਆਦਾ ਹੈ।
ਹੂੰ ਹੂੰ
ਹੁਣ ਤੇ ਸਾਡੇ ਜੰਮੂ ਕਸ਼ਮੀਰ ਜਿਹੜੇ ਨਸ਼ੇ ਨਹੀਂ ਹੁੰਦੇ ਸੀ, ਉੱਥੇ ਵੀ ਬਹੁਤ ਹੋ ਗਿਆ ਉੱਥੇ।
ਜੀ।
ਸਿਰਫ Punjab Punjab ਨੂੰ ਇੱਕ ਰੌਲਾ ਜ਼ਿਆਦਾ ਪਾਇਆ ਜਾਂਦਾ ਇੱਥੇ ਨਸ਼ੇ ਅੱਗੇ ਜੀ, ਇੰਨੇ ਮੁੰਡੇ ਮਰ ਗਏ ਜੀ, ਆਹ ਹੋ ਗਿਆ ਜੀ, ਇਹ ਹੋ ਗਿਆ। ਮੁੰਡੇ ਤਾਂ ਅੱਗੇ ਮਰਦੇ ਸੀਗੇ, ਲੇਕਿਨ ਸੋਸ਼ਲ ਮੀਡੀਆ ਕਰਕੇ ਜਿਹੜਾ ਮਿੰਟੋ ਮਿੰਟੀ ਸੋਸ਼ਲ ਮੀਡੀਆ ਆਹ ਮਰ ਗਿਆ ਜੀ, ਲੋਕਾਂ ਦੀ ਪੈਨਿਕ ਫੈਲ ਜਾਂਦੀ, ਮੁੜ ਕੇ ਕੀ ਹੋ ਰਿਹਾ ਜੀ ਇੱਥੇ ਜੀ।
ਹੂੰ ਹੂੰ ਸੋ ਬਹੁਤ ਬਹੁਤ ਸ਼ੁਕਰੀਆ ਪੱਟੀ ਸਾਹਿਬ, ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ ਜੁੜੇ ਸੀਗੇ, ਮਸਲਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਕੀਤੀ ਹੈ। ਸੋ ਜਿੰਨੇ ਵੀ ਸੱਜਣ ਫੇਸਬੁੱਕ, ਯੂਟਿਊਬ ਦੇ ਰਾਹੀਂ ਸਾਡੇ ਨਾਲ ਜੁੜੇ ਆ, ਉਹ ਕਮੈਂਟ ਤੇ ਵਿਚਾਰ ਆਪਣੇ ਜ਼ਰੂਰ ਦਿਆ ਕਰੋ। ਜੁੜੇ ਰਹੋ Radio Punjab Today ਦੇ ਨਾਲ। ਸ਼ੁਕਰੀਆ, ਧੰਨਵਾਦ, ਅੱਲਾ ਹਾਫਿਜ਼।